ਪੰਜਾਬ ਦੇ ਵਿੱਚ ਤਕਰੀਬਨ ਬਹੁਤ ਇਲਾਕਿਆਂ ਦੇ ਵਿੱਚ ਦਿਨੋਂ ਦਿਨ ਬਾਰਿਸ਼ ਦਾ ਜਿਹੜਾ ਪ੍ਰਕੋਪ ਹੈ ਉਹ ਵਾਧਾ ਨਜ਼ਰ ਆ ਰਿਹਾ ਔਰ ਪੰਜਾਬ ਦਾ ਇੱਕ ਪਿੰਡ ਪਾਣੀ ਵਿੱਚ ਡੁੱਬ ਗਿਆ ਔਰ ਲੋਕਾਂ ਦਾ ਇੱਕ ਦੂਜੇ ਦੇ ਨਾਲ ਜਿਹੜਾ ਸੰਪਰਕ ਹੈ ਉਹ ਟੁੱਟ ਗਿਆ ਔਰ ਕਿਸ਼ਤੀਆਂ ਦੇ ਵਿੱਚ ਲੋਕ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਲਈ ਮਜਬੂਰ ਹੋ ਰਹੇ ਨੇ। ਔਰ ਪੰਜਾਬ ਦਾ ਉਹ ਪਿੰਡ ਕਿਹੜਾ ਹੈ, ਕਿਸ ਏਰੀਏ ਦੇ ਵਿੱਚ ਹੈ ਜਿੱਥੇ ਕਿ ਇਸ ਸਮੇਂ ਪੂਰੀ ਵਿਪਤਾ ਦੇ ਨਾਲ ਲੋਕ ਜਿਹੜੇ ਜੂਝ ਰਹੇ ਨੇ। ਔਰ ਦੋਸਤੋ, ਬਰਸਾਤ ਜਿਹੜੀ ਹੈ, ਜਿਵੇਂ ਅੱਜ ਵੀ ਬਹੁਤ ਜ਼ਿਆਦਾ ਬਰਸਾਤ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹੋਈ ਹੈ ਔਰ ਪੰਦਰਾਂ ਅਗਸਤ ਨੂੰ ਲੈ ਕੇ ਜਗ੍ਹਾ ਜਗ੍ਹਾ ਤਿਆਰੀਆਂ ਵੀ ਚੱਲ ਰਹੀਆਂ ਨੇ। ਔਰ ਤੁਹਾਨੂੰ ਪਤਾ ਹੀ ਹੈ ਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਭਾਰਤ ਆਜ਼ਾਦ ਹੋਇਆ ਸੀ। ਸੋ ਉਸ ਚੀਜ਼ ਨੂੰ ਲੈ ਕੇ ਬਰਸਾਤ ਜਿਹੜਾ ਹੈ, ਬਰਸਾਤ ਜਿਹੜੀ ਹੈ ਉਹ ਆਪਣਾ ਪੂਰਾ ਰੰਗ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ। ਹੁਣ ਤੁਸੀਂ ਦੇਖੋ ਕਿ ਜਿਸ ਪਿੰਡ ਦਾ ਇੱਕ ਦੂਜੇ ਦੇ ਨਾਲ ਸੰਪਰਕ ਹੀ ਟੁੱਟ ਗਿਆ ਤੇ ਦੱਸੋ ਫਿਰ ਸਕੂਲ ਵਿੱਚ ਜਾਣ ਵਾਲੇ ਬੱਚੇ ਨੇ, ਕੰਮਾਂ ਕਾਰਾਂ ਤੇ ਜਾਣ ਵਾਲੇ ਲੋਕ ਨੇ ਔਰ ਬਹੁਤ ਸਾਰੇ ਕਿਸਾਨ ਵੀਰ ਨੇ ਜਿਨ੍ਹਾਂ ਦੀਆਂ ਫਸਲਾਂ ਜਿਹੜੀਆਂ ਨੇ ਉਹ ਪੱਕ ਕੇ ਬਿਲਕੁਲ ਤਿਆਰ ਬਰ ਤਿਆਰ ਹੋਈਆਂ ਪਈਆਂ ਨੇ। ਜਦੋਂ ਅਚਾਨਕ ਉਹਨਾਂ ਨੇ ਆਪਣੀਆਂ ਫਸਲਾਂ ਦੇ ਵਿੱਚ ਖੜਾ ਪਾਣੀ ਵੇਖਿਆ, ਪਾਣੀ ਦੀ ਮਾਰ ਵੇਖੀ, ਤਾਂ ਉਹਨਾਂ ਦੇ ਹੋਸ਼ ਕਿਸ ਤਰ੍ਹਾਂ ਦੇ ਹੋਣਗੇ। ਸੋ ਪਹਾੜੀ ਇਲਾਕਿਆਂ ਵਿੱਚ ਹੋ ਰਹੀ ਭਾਰੀ ਬਾਰਿਸ਼ ਦਾ ਜਿਹੜਾ ਅਸਰ ਹੈ ਉਹ ਤਕਰੀਬਨ ਹੁਣ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਸਤਲੁਜ ਤੋਂ ਲਗਾਤਾਰ ਛੱਡੇ ਜਾ ਰਹੇ ਪਾਣੀ ਦਾ ਅਸਰ ਜਲਾਲਾਬਾਦ ਦੇ ਕਈ ਪਿੰਡਾਂ 'ਚ ਦੇਖਣ ਨੂੰ ਮਿਲ ਰਿਹਾ। ਇੱਥੋਂ ਤੱਕ ਕਿ ਪਿੰਡ ਆਤੂਵਾਲਾ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬਣ ਕਾਰਨ ਇਸ ਦਾ ਇਸ ਦਾ ਜਿਹੜਾ ਸੜਕੀ ਸੰਪਰਕ ਹੈ ਜਲਾਲਾਬਾਦ ਨਾਲੋਂ ਉਹ ਟੁੱਟ ਗਿਆ। ਪਿੰਡਾਂ ਵਿੱਚ ਆਉਣ ਜਾਣ ਲਈ ਲੋਕ ਜਿਹੜੇ ਨੇ, ਬੱਚੇ ਜਿਹੜੇ ਨੇ ਉਹ ਕਿਸ਼ਤੀਆਂ ਦਾ ਸਹਾਰਾ ਲੈ ਰਹੇ ਨੇ। ਜਾਣਕਾਰੀ ਦਿੰਦੇ ਹੋਏ ਪਿੰਡ ਦੇ ਵਾਸੀਆਂ ਨੇ ਦੱਸਿਆ ਕਿ ਪਹਿਲੀ ਵਾਰ ਨਹੀਂ ਹੈ, ਇਸ ਤੋਂ ਪਹਿਲਾਂ ਵੀ ਕਈ ਵਾਰ ਹੜ੍ਹ ਵਰਗੀ ਹਾਲਾਤ ਬਣੇ ਨੇ ਔਰ ਉਹਨਾਂ ਦੇ ਪਿੰਡਾਂ ਦੀਆਂ ਜਿਹੜੀਆਂ ਬਣੀਆਂ ਹੋਈਆਂ ਸੜਕਾਂ ਨੇ ਉਹ ਟੁੱਟਣ ਕਰਕੇ ਇੱਕ ਦੂਜੇ ਦੇ ਨਾਲ ਜਿਹੜਾ ਸੰਪਰਕ ਹੈ ਟੁੱਟ ਗਿਆ। ਔਰ ਕਿਸ ਵਾਰ ਸਤਲੁਜ ਦਰਿਆ ਅਚਾਨਕ ਪਾਣੀ ਦਾ ਪੱਧਰ ਵਧਣ ਕਾਰਨ ਉਹਨਾਂ ਦੇ ਪਿੰਡ ਦਾ ਜਿਹੜਾ ਸੜਕੀ ਸੰਪਰਕ ਹੈ ਜਲਾਲਾਬਾਦ ਤੋਂ ਟੁੱਟ ਗਿਆ ਹੈ। ਉਹਨਾਂ ਨੂੰ ਆਉਣ ਜਾਣ ਲਈ ਕਿਸ਼ਤੀਆਂ ਦੀ ਵਰਤੋਂ ਕਰਨੀ ਪੈ ਰਹੀ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੀਆਂ ਫਸਲਾਂ ਪਾਣੀ ਵਿੱਚ ਡੁੱਬੀਆਂ ਹੋਈਆਂ ਨੇ, ਬੱਚੇ ਸਕੂਲ ਜਾਣ ਤੋਂ ਬੜੀ ਉਹਨਾਂ ਨੂੰ ਮੁਸ਼ਕਲ ਹੋ ਰਹੀ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਫਲਾਈਓਵਰ ਦੀ ਮੰਗ ਕੀਤੀ ਹੈ ਔਰ ਇਸ ਸਮੱਸਿਆ ਦੇ ਹੱਲ ਤੋਂ ਤਾਂ ਕਿ ਅਸੀਂ ਨਿਕਲ ਸਕੀਏ। ਸੋ ਦੋਸਤੋ, ਹੁਣ ਦੇਖੋ, ਉਹ ਕਹਿੰਦੇ ਕਿ ਪਹਿਲੀ ਵਾਰੀ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਕਈ ਵਾਰ ਹੋਇਆ, ਫਿਰ ਕਿਉਂ ਨਹੀਂ ਪ੍ਰਸ਼ਾਸਨ ਦੇ ਇਹ ਕੰਨ ਤੇ ਜੂੰ ਸਰਕਦੀ ਕਿ ਹਰ ਵਾਰ ਜਦੋਂ ਵੀ ਮਤਲਬ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ, ਲੋਕ ਪਰੇਸ਼ਾਨ ਹੁੰਦੇ ਨੇ, ਦੁਖੀ ਹੁੰਦੇ ਨੇ। ਦੇਖੋ, ਪ੍ਰਸ਼ਾਸਨ ਦੀ ਪਹਿਲ ਦੇ ਆਧਾਰ ਤੇ ਜ਼ਿੰਮੇਵਾਰੀ ਬਣਦੀ ਹੈ। ਦੂਜੇ ਪਾਸੇ ਜੇ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਪ੍ਰਸ਼ਾਸਨ ਹੱਥ ਤੇ ਹੱਥ ਧਰ ਕੇ ਬੈਠਾ ਹੈ। ਹੁਣ ਜੇ ਆਪਾਂ ਇੱਥੇ ਪੰਜਾਬ ਦੀ ਪੰਜਾਬ ਦੇ ਖਾਸ ਕਰਕੇ ਪਟਿਆਲੇ ਘੱਗਰ ਦਰਿਆ ਦੀ ਕਰ ਲਈਏ ਤਾਂ ਘੱਗਰ ਦਰਿਆ ਦੇ ਮਤਲਬ ਉਸ ਤਰ੍ਹਾਂ ਦੀ ਆਫਤ ਤੋਂ ਬਚਣ ਵਾਸਤੇ ਪ੍ਰਸ਼ਾਸਨ ਦਿਨ ਰਾਤ ਇੱਕ ਕੰਮ ਕਰ ਰਿਹਾ ਹੈ। ਡੀਸੀ ਮੈਡਮ ਖੁਦ ਆਫੀਸਰਾਂ ਦੇ ਨਾਲ ਮੀਟਿੰਗਸ ਦਰ ਮੀਟਿੰਗ ਕਰ ਰਹੇ ਹੈ ਤਾਂ ਕਿ ਲੋਕਾਂ ਨੂੰ ਸੇਫ ਜ਼ੋਨ ਵਿੱਚ ਪਹੁੰਚਾਇਆ ਜਾ ਸਕੇ, ਲੋਕਾਂ ਦੇ ਜਾਨ, ਮਾਲ ਤੇ ਡੰਗਰਾਂ ਦੀ ਮਤਲਬ ਜਿਹੜੀ ਰਾਖੀ ਹੈ ਉਹ ਕੀਤੀ ਜਾ ਸਕੇ। ਔਰ ਇਸੇ ਤਰ੍ਹਾਂ ਹੀ ਉਹਨਾਂ ਨੂੰ, ਉਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ। ਮੈਂ ਇਹ ਨਹੀਂ ਕਹਿ ਸਕਦਾ ਕਿ ਪ੍ਰਸ਼ਾਸਨ ਨੂੰ ਨੀਂਦ ਆਉਂਦੀ ਹੋਏਗੀ, ਪ੍ਰਸ਼ਾਸਨ ਵੀ ਡਿਸਟਰਬ ਹੁੰਦਾ ਹੋਏਗਾ, ਲੇਕਿਨ ਪ੍ਰਸ਼ਾਸਨ ਦੇ ਕੁਝ ਹੱਥ ਇਸ ਕਰਕੇ ਬੰਨੇ ਹੁੰਦੇ ਜਿਵੇਂ ਜਿਵੇਂ ਇਹਨੇ ਫਲਾਈਓਵਰ ਦੀ ਮੰਗ ਕੀਤੀ ਹੈ, ਤੇ ਫਲਾਈਓਵਰ ਇਹ ਨਹੀਂ ਕਿ ਅੱਜ ਅੱਜ ਮੰਗ ਕਰ ਲਈ ਕੱਲ ਨੂੰ ਸ਼ੁਰੂ ਹੋ ਗਿਆ। ਉਸ ਦਾ ਪੇਪਰ ਵਰਕ ਪ੍ਰਸ਼ਾਸਨ ਕਰੇਗਾ ਔਰ ਕਈ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਕਰਨੀਆਂ ਹੁੰਦੀਆਂ ਨੇ। ਪੇਪਰ ਵਰਕ ਦੇ ਉੱਪਰ ਪਤਾ ਲੱਗ ਜਾਏਗਾ ਕਿ ਕੀ ਕੀ ਹੈ, ਉਸ ਤੋਂ ਬਾਅਦ ਕਿਤੇ ਇਹ ਜਿਹੜੀ ਮਦੇ ਫਲਾਈਓਵਰ ਦੀ ਮੰਗ ਹੈ ਇਸ ਨੂੰ ਪ੍ਰੈਕਟੀਕਲੀ ਰੂਪ ਦਿੱਤਾ ਜਾ ਸਕਦਾ ਹੈ। ਸੋ ਇਸ ਕਰਕੇ ਇਸ ਪਿੰਡ ਦਾ ਜਿਹੜਾ ਸੰਪਰਕ ਹੈ ਪੂਰੀ ਤਰ੍ਹਾਂ ਟੁੱਟਾ ਹੈ ਔਰ ਪਾਣੀ ਦੇ ਨਾਲ ਆਲੇ ਦੁਆਲੇ ਪੂਰੀ ਤਰ੍ਹਾਂ ਘਿਰਿਆ ਹੋਇਆ ਹੈ। ਲੋਕ ਇੱਕ ਜਗ੍ਹਾ ਤੋਂ ਦੂਜੇ ਜਗ੍ਹਾ ਤੇ ਜਾਣ ਲਈ ਕਿਸ਼ਤੀਆਂ ਦਾ ਸਹਾਰਾ ਲੈ ਰਹੇ ਨੇ। ਔਰ ਵੱਡੀ ਗੱਲ ਇੱਥੇ ਇਹ ਹੈ ਦੋਸਤੋ ਕਿ ਜਿਹੜੇ ਬੱਚੇ ਸਕੂਲ ਜਾਣ ਵਾਲੇ ਨੇ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤ ਆ ਰਹੀ ਹੈ, ਜਿਹੜੇ ਰੋਜ਼ ਕਮਾਉਂਦੇ ਨੇ, ਰੋਜ਼ ਖਾਂਦੇ ਨੇ, ਉਹਨਾਂ ਨੂੰ ਬੜੀ ਦਿੱਕਤ ਆ ਰਹੀ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦਿਆਂ, ਕਿਉਂਕਿ ਬਰਸਾਤ ਇਸ ਵਾਰ ਪਿਛਲੀਆਂ ਬਰਸਾਤਾਂ ਨਾਲੋਂ ਲੰਬੀ ਗਈ ਹੈ। ਬਰਸਾਤ ਅੱਜ ਵੀ ਅੱਜ ਵੀ ਜਦੋਂ ਮੈਂ ਨਿਊਜ਼ ਕਰ ਰਿਹਾ ਸੀ ਤੇ ਪੂਰੀ ਤਰ੍ਹਾਂ ਜਿਹੜੇ ਬੱਦਲ ਨੇ ਉਹ ਮਤਲਬ ਬਣੇ ਹੋਏ ਨੇ ਔਰ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚੋਂ ਖਬਰ ਆਈਆਂ ਕਿ ਇਸ ਸਮੇਂ ਜਿਹੜੀ ਬਾਰਿਸ਼ ਹੈ ਉਹ ਹੋ ਰਹੀ ਹੈ, ਹੋ ਚੁੱਕੀ ਹੈ। ਔਰ ਖਾਸ ਕਰਕੇ ਜਲੰਧਰ, ਬੰਗਾ ਇੱਧਰਲੀ ਗੱਲ ਕਰੀਏ ਤਾਂ ਮਤਲਬ ਜਿਹੜੀ ਪਾਣੀ ਦੀ ਮਾਰ ਹੈ, ਜਿਹੜੀ ਬਰਸਾਤ ਦੀ ਮਾਰ ਹੈ, ਉਹ ਪੂਰੀ ਤਰ੍ਹਾਂ ਜਿਹੜੀ ਹਾਵੀ ਹੁੰਦੀ ਨਜ਼ਰ ਆ ਰਹੀ ਹੈ। ਸੋ ਇਸ ਕਰਕੇ ਦੋਸਤੋ ਪੰਜਾਬ ਦੇ ਇਹ ਜਿਹੜੇ ਪਿੰਡ ਨੇ ਜਿੱਥੋਂ ਕਿ ਮਤਲਬ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ, ਪ੍ਰਸ਼ਾਸਨ ਹੋਰ ਮੁਸਤੈਦ ਹੋਵੇ। ਅਸੀਂ ਇਹ ਨਹੀਂ ਕਹਿੰਦੇ ਕਿ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਪ੍ਰਸ਼ਾਸਨ ਜਿੰਨੀ ਵੀ ਉਹਨਾਂ ਦੇ ਮਤਲਬ ਦਾਇਰੇ ਚ ਆਉਂਦੀਆਂ ਗੱਲਾਂ ਬਾਤਾਂ ਉਹ ਜ਼ਰੂਰ ਉਹਨਾਂ ਤੇ ਕਾਰਵਾਈ ਕਰਦਾ। ਸੋ ਪਿੰਡ ਵਾਸੀਆਂ ਦੀਆਂ ਸਮੱਸਿਆਵਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪ੍ਰਸ਼ਾਸਨ ਨੂੰ ਪਹਿਲ ਦੇ ਆਧਾਰ ਤੇ ਇਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨਾ ਚਾਹੀਦਾ ਹੈ ਔਰ ਪਾਣੀ ਦੀ ਮਾਰ ਤੋਂ ਇਸ ਪਿੰਡ ਨੂੰ ਬਚਾਉਣਾ ਚਾਹੀਦਾ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।